ਉਹਨਾਂ ਕੋ ਤੇ ਖਾਲੀ ਕਰਾ ਲੈਣ ਉਹਨਾਂ ਕੋ ਤੇ ਇੱਕ ਇੱਕ ਸੀ ਇਹਦੇ ਕੋ ਪੰਜ ਨਹੀਂ ਕਦੋਂ ਕਰੇ ਕੰਨੇ ਨੂੰ ਪੁੱਛੋ ਨਾ ਉਹਨਾਂ ਕੋ ਤੇ ਹੈ ਵਿਚਾਰਾ ਕੋ ਇੱਕ ਇੱਕ ਸੀ ਜਿੰਨੇ ਮਾਜਰੇ ਸੀ ਮਾਜਰੇ ਤੇ ਇਹਨਾਂ ਤੇ ਹੈ ਬੜੇ ਰਿਸ਼ਤੇਦਾਰ ਉਹ ਸਾਰੇ ਇਹਦੀਆਂ ਕੋਠੀਆਂ 'ਚ ਆ ਸਕਦੇ ਕੰਮ ਤੇ ਸਾਰੇ ਮਾਜਰੇ ਦੇ ਵਾਸੀ ਕਰ ਰਹੇ ਸੀ ਅੱਜ ਤੇ ਬੜਾ ਕੋਈ ਨਿਕਲਣਾ ਅੱਜੇ ਬੜਾ ਕੋਈ ਨਿਕਲਣਾ 2-4 ਦਿਨ ਹੀ ਖਲੋ ਉਹ ਜੋ ਮਾਜਰਿਆਂ ਦੇ ਕਾਰਨਾਮੇ ਨੇ ਉਹ ਕਰਦੇ ਤੇ ਇਹਦੇ ਕਹਿੰਦੇ ਸੀ ਜੋ ਕੁਝ ਬਾਹਰਲੇ ਮੁਲਕਾਂ ਜਾ ਰਿਹਾ ਸੀ ਉਹ ਇਹਦੇ ਵਾਸਤੇ ਤੇ ਕੰਮ ਕਰਦੇ ਸੀ ਉਹਨੇ ਦੀਆਂ ਕੁੱਟੀਆਂ ਖਾਲੀ ਕਰਾ ਲਈਆਂ ਆਪਣੀਆਂ ਜੇ ਰੱਖੀਆਂ ਨੇ ਮੈਂ ਤੇ ਉਹਨਾਂ ਮਾਦਰੀਆਂ ਨੂੰ ਕਹੂੰ ਤੁਹਾਡੀ ਕੋਠੀ ਖਾਲੀ ਕਰਾਂਦਾ ਜਿਹੜੀ ਇਹਦੀਆਂ ਪੰਜ ਨੇ ਉਹਨਾਂ ਚਾਜ ਕੰਮ ਤੇ ਤੁਹਾਡੀਆਂ ਰਿਸ਼ਤੇਦਾਰੀਆਂ ਇਹਦੇ ਨਾਲ ਸਾਰਾ ਕੰਮ ਜੋ ਪੰਜਾਬ ਚ ਹੋ ਰਿਹਾ ਸੀ ਉਹ ਇਹਦੇ ਬਿਹਾਫ ਤੇ ਕੀਤਾ ਜਾ ਰਿਹਾ ਸੀ ਸਿੰਗਰਸ ਦੀ ਸਕਿਉਰਿਟੀ ਉਹਦੇ ਕੋ ਪੈਸੇ ਲੈਣੇ ਜਾਂ ਨਾਲ ਲੈਣੇ ਉਹ ਤੇ ਗਵਰਨਮੈਂਟ ਦਾ ਕੰਮ ਹੈ ਮਿਨਿਸਟਰੀ ਆਫ ਹੋਮ ਅਫੇਅਰਸ ਵੀ ਕੇ ਇਹਦੇ ਬਟ ਮੈਂ ਸਮਝਣਾ ਜੇ ਸਟੇਜ ਆਰਟਿਸਟ ਤੇ ਇਹ ਕਾਨੂੰਨ ਬਣਾ ਨਹੀਂ ਰਿਹਾ ਏ ਆਲਰੇਡੀ ਇਹਨਾਂ ਨੇ ਕੋਈ ਕਾਨੂੰਨ ਬਣਾਇਆ ਜਾਂ ਕਾਨੂੰਨ ਬਣਾਇਆ ਜਾਂ ਰੂਲਸ ਐ ਰੈਗੂਲੇਸ਼ਨਸ ਤੇ 1100 ਬੰਦਾ ਦੇ ਇਹ ਵੀ ਸਟੇਜ ਆਰਟਿਸਟ ਸੀ ਇਹ ਭਗਵੰਤ ਸਬਾਨ 11 ਸੇ ਦੇ ਕੋਲ ਇਹ ਨੂੰ ਵੀ ਕੋਈ ਨਾ ਕੋਈ ਜੇ ਜੇ ਇਹ ਪੈਸੇ ਜਿਹੜੇ ਨੇ ਉਹ ਦੇਖੋ ਗਿੱਪੀ ਘਰੇਵਾਲ ਕੋ ਲੈ ਜਾ ਸਕਦੇ ਨੇ ਜਾਂ ਉਹ ਦੂਸਰੇ ਮਾਨ ਕੋ ਲੈ ਜਾ ਸਕਦੇ ਸਾਡੇ ਸਿੰਗਰ ਕੋ ਬੱਬੂ ਮਾਨ ਕੋ ਜਾਂ ਏਪੀ ਟੱਲੋਂ ਕੋ ਲੈ ਜਾ ਸਕਦੇ ਨੇ ਤਾਂ ਫਿਰ ਇਹਨੂੰ ਵੀ ਲੈਣੀ ਚਾਹੀਦੀ ਇਹ ਵੀ ਹੈ ਚਲੋ ਭਾਵੇਂ ਬਿਮਾਰੀ ਹੈ ਉਹ ਕਾ ਗੱਲੇ ਹੈ ਕਿ ਇਹਦੇ ਕੋਈ ਵੀ ਪੈਸੇ ਲੈਣ ਹਾਂ ਉਹ ਇਸ ਗੱਲ ਕਰ ਰਹੇ ਮੈਂ ਸਮਝ ਲੈ ਕਿ ਇਹ ਵੀ ਸਟੇਜ ਆਰਟਿਸਟ ਹੀ ਹੈ ਜੀ ਇਹਦਾ ਵੀ ਹੋਰ ਤਾਂ ਕੋਈ ਕੋਈ ਮੈਂ ਜਿਹੜੀਆਂ ਪੰਚਾਇਤੀਆਂ ਇਲੈਕਸ਼ਨਸ ਕੀਤੀਆਂ ਜਾ ਰਹੀਆਂ ਨੇ ਅਸੀਂ ਜਿਹੜੀਆਂ ਉਹਦੇ ਚ ਕਮੀਆਂ ਪੇਸ਼ੀਆਂ ਦੱਸੀਆਂ ਇੱਕ ਇੱਕ ਮਿੰਟ ਯਾਰ ਇੱਕ ਵੱਡੀ ਕਮੀ ਪੇਸ਼ੀਏ ਹੈ ਕਿ ਜਿਹੜੇ ਇਲੈਕਟਰਲ ਰੂਲਸ ਨੇ ਜਿਨ੍ਹਾਂ ਦੇ ਉੱਤੇ ਕਿ ਪੰਜਾਹ ਦੀਆਂ ਇਲੈਕਸ਼ਨਾਂ ਹੋਣ ਵਾਲੀਆਂ ਨੇ ਇਲੈਕਸ਼ਨ ਕਮਿਸ਼ਨ ਨੇ ਪਿੱਛ ਇੱਕ ਵਾਰ ਗੱਲ ਕੀਤੀ ਉਹਨਾਂ ਨੇ 1 1 23 ਤੋਂ ਉਹ ਲਿਸਟਾਂ ਪਿੱਕ ਕੀਤੀਆਂ ਸੀ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਸੀ ਉਹ 1 1 24 ਦੀ ਵੋਟਰ ਲਿਸਟਾਂ ਤੋਂ ਹੋਈ ਸੀ ਤੁਸੀਂ 1 1 23 ਤੋਂ ਕੀਤਾ ਬਹੁਤ ਸਾਰੇ ਬੰਦੇ ਜਿਹੜੇ ਇਹਦੇ ਵਿੱਚ ਸਰਪੰਚ ਵੀ ਖਲੋਣਾ ਚਾਹੁੰਦੇ ਹੋ ਸਕਦਾ ਜਿਹੜਾ ਉਦੋਂ 18 ਸਾਲ ਦਾ ਨਹੀਂ ਹਾਲ ਬਾਅਦ 18 ਦਾ ਹੋ ਗਿਆ ਤੇ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਹੈ ਨੇ ਉਹਨਾਂ ਨੇ ਇਹ ਪ੍ਰੋਮਿਸ ਕੀਤਾ ਕਿ ਸਾਰੀ ਨੂੰ ਅਸੀਂ ਇਕਵਾਰੀ ਰੀਲੂਕ ਕਰ ਲਵਾਂਗੇ ਤੇ ਜਿਹੜੀ ਲੇਟੈਸਟ ਲਿਸਟ ਵੀ ਹੋਏਗੀ ਉਹ ਵੀ ਬੰਦੇ ਅਸੀਂ ਪੰਚਾਇਤ ਦੀਆਂ ਵੋਟਾਂ ਦੇ ਵਿੱਚ ਮਨਜ਼ੂਰ ਕਰਾਂਗੇ ਮੈਂ ਸਮੁੱਚੇ ਪੰਜਾਬ ਦੇ ਪਿੰਡ ਵਾਲੇ ਜਿੰਨੇ ਵੀ ਇੱਥੇ ਸਾਡੀ ਪੰਚਾਇਤਾਂ ਲੜਨ ਵਾਲੇ ਲੋਕ ਨੇ ਉਹਨਾਂ ਨੂੰ ਬੇਨਤੀ ਕਰਨਾ ਚਾਹਨਾ ਕਿ ਅੱਜ ਹੀ ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਹੁਕਮ ਕੀਤਾ ਜਿਹੜੀ ਡਿਪਟੀ ਕਮਿਸ਼ਨਰ ਦੀ ਵੋਟਰ ਲਿਸਟ ਹੈ ਆ ਵੈਬਸਾਈਟ ਹੈ ਡਿਪਟੀ ਕਮਿਸ਼ਨਰ ਤੁਹਾਡੇ ਜ਼ਿਲ੍ਹੇ ਦਾ ਜਿਹੜਾ ਵੀ ਡਿਪਟੀ ਕਮਿਸ਼ਨਰ ਹੋਏਗਾ ਉਹਦੀ ਵੈਬਸਾਈਟ ਤੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ ਉਹਦੇ ਵਿੱਚ ਬਕਾਇਦਾ ਤੌਰ 'ਤੇ ਵੋਟਰ ਲਿਸਟਾਂ ਵੀ ਹੈ ਰੇ ਇਹਨਾਂ ਨੂੰ ਕਹਿ ਦਿੱਤਾ ਗਿਆ ਕਿ ਵੈਬਸਾਈਟ ਤੇ ਪਾਓ ਉਹ ਹੁਣ ਤੱਕ ਹੋ ਜਾਏਗਾ ਵਿਦਨ ਆਵਰਜ਼ ਉਹ ਚੀਜ਼ ਉਹ ਵੀ ਹੋ ਜਾਏਗੀ ਉਹਨਾਂ ਨੇ ਯਕੀਨ ਦਵਾਇਆ ਇਹਦੇ ਨਾਲ ਲਾ ਜਿੰਨੇ ਵੀ ਪਿੰਡਾਂ ਦੇ ਵਿੱਚ ਵਾਰਡ ਬਣੇ ਨੇ ਤੇ ਲੋਕਾਂ ਕੋਲ ਵਾਰਡਾਂ ਦੀ ਅਜੇ ਤੱਕ ਇਨਫਾਰਮੇਸ਼ਨ ਹੈ ਨਹੀਂ ਸੀ ਇਤਲਾ ਹੈ ਨਹੀਂ ਸੀ ਯਾ ਜਿਹੜੀ ਰੈਜ਼ਰਵੇਸ਼ਨ ਹੋਈ ਕਿਹੜੇ ਵਾਰਡ ਚ ਜਾਂ ਕਿਹੜੇ ਪਿੰਡ ਦੀ ਕੀ ਰੈਜ਼ਰਵੇਸ਼ਨ ਨੇ ਕਿ ਦਲਿਤ ਰੈਜ਼ਰਵੇਸ਼ਨ ਨੇ ਜਾਂ ਔਰਤਾਂ ਦੀ ਰੈਜ਼ਰਵੇਸ਼ਨ ਨੇ ਜਾਂ ਜਨਰਲ ਕੈਟਾਗਰੀ ਉਹ ਸਾਰੀਆਂ ਚੀਜ਼ਾਂ ਆਦਿ ਵੈਬਸਾਈਟ ਤੇ ਆਪਣੇ ਆਪਣੇ ਡੀਸੀ ਜਿਹੜੇ ਮੇਰੇ ਵੀਰ ਨਹੀਂ ਇਹ ਪਤਾ ਕਰ ਸਕਦੇ ਹੋ ਕੋਈ ਵਕੀਲ ਕਰਕੇ ਵੈਬਸਾਈਟ ਨੂੰ ਡਾਊਨਲੋਡ ਕਰ ਲਓ ਟੈਲੀਫੋਨ ਤੇ ਵੀ ਹੋ ਜਾਂਦਾ ਇੱਕ ਤੇ ਇੱਕ ਵੱਡਾ ਖੱਛਾ ਜਿਹੜਾ ਸੀ ਇਲੈਕਸ਼ਨ ਕਮਿਸ਼ਨਰ ਸਾਹਿਬ ਦੇ ਸਾਹਮਣੇ ਲੈ ਕੇ ਆਉਂਦਾ ਕਿ ਕੱਲ ਤੋਂ ਨੋਮੀਨੇਸ਼ਨਸ ਆਨ ਹੋ ਗਿਆ ਨੋਮੀਨੇਸ਼ਨ ਆਨ ਹੋਣ ਤੋਂ ਬਾਅਦ ਹੋਇਆ ਕਿ ਸਾਰੇ ਸੈਕਟਰੀ ਜਿਹੜੇ ਪੰਚਾਇਤਾਂ ਦੇ ਇਹਨਾਂ ਨੇ ਆਪਣੇ ਟੈਲੀਫੋਨ ਬੰਦ ਕਰ ਲਏ ਸਾਰੇ ਬੀਡੀਪੀਓਜ਼ ਨੇ ਆਪਣੇ ਟੈਲੀਫੋਨ ਬੰਦ ਕਰ ਲਏ ਇੱਕ ਇੱਕ ਵੀਡੀਓ ਕੋ ਦੋ ਦੋ ਤਿੰਨ ਤਿੰਨ ਬਲਾਕ ਦੇ ਜਿੱਸਾ ਮੇਰੇ ਹਲਕੇ ਜੀ ਇੱਕ ਕੋਲ ਕਾਦੀਆਂ ਵੀ ਹੈ ਧਾਰੀਵਾਲ ਵੀ ਹੈ ਜੇ ਕੱਲ ਪੁੱਛਿਆ ਲੋਕਾਂ ਨੇ ਕਿ ਅਸੀਂ ਤੁਹਾਡੇ ਕੋ ਐਨਓਸੀਜ਼ ਲੈਣੀਆਂ ਨੇ ਚੋਲਾ ਟੈਕਸ ਤੇ ਕਲੀਅਰੈਂਸਜ਼ ਲੈਣੀਆਂ ਨੇ ਕਿੱਥੇ ਉਹ ਕਹਿੰਦੇ ਜੀ ਮੈਂ ਕਾਦੀਆਂ ਬੈਠਾ ਕਾਦੀਆਂ ਜਦੋਂ ਜਾਂਦੇ ਉਹ ਕਹਿੰਦੇ ਧਾਰੇ ਬੈਠੇ ਸੋ ਇਹ ਇੱਕ ਦੂਸਰੀ ਗੱਲ ਅਸੀਂ ਇਹਨਾਂ ਦੇ ਨੋਟਿਸ ਲੈਂਦੀ ਸੈਕਟਰੀ ਜਿਹੜਾ ਪੰਚਾਇਤ ਦਾ ਬੇਸਿਕਲੀ ਹਰ ਪਿੰਡ 'ਚ ਇੱਕ ਹੋਣਾ ਚਾਹੀਦਾ ਜਾਂ ਵੱਧ ਤੋਂ ਵੱਧ ਦੋ ਜਾਂ ਤਿੰਨ ਪਿੰਡ ਉਹਦੇ ਕੋਲ ਹੋਣਾ ਚਾਹੀਦਾ ਕਈ ਸੈਕਟਰੀ ਜਿਹਨਾਂ ਕੋ 80-80 ਪਿੰਡ ਦੇ ਹਿੱਨੇ ਵੀਡੀਓ ਕੋ ਪਾਵਰ ਹੋਣੀ ਹੈ 55 ਸੈਕਟਰੀ ਕੋ ਉਹਦਾ ਮਤਲਬ ਹੈ ਜਿਹੜੇ ਅਪਲਾਈਬਲ ਨੇ ਜਿਹੜੇ ਜਿਹੜੇ ਸੈਕਟਰੀ ਹੈ ਸਮਝ ਲੈਂਦੇ ਜਿਨ੍ਹਾਂ ਤੇ ਇਹਨਾਂ ਨੂੰ ਯਕੀਨ ਹੈ ਆਪ ਵਾਲੇ ਉਹਨਾਂ ਨੂੰ ਇਹ ਗੱਲ ਕਹਤੀ ਤੁਸੀਂ ਚੁੱਪ ਹੋ ਕੇ ਟੈਲੀਫੋਨ ਬੰਦ ਕਰੋ ਤੇ ਲੜੜਾ ਨਹੀਂ ਕਿਸੇ ਨੂੰ ਹੁਣ ਸਾਰੇ ਇੱਥੇ ਸੈਕਟਰੀਆਂ ਦੇ ਪੰਜਾਬ 'ਚ ਮੈਂ ਗੱਲ ਕਰ ਰਿਹਾ ਇਕੱਲੇ ਆਪਣੇ ਹਲਕੇ ਦੀ ਪੰਜਾਬ ਦੇ ਵਿੱਚ ਸਾਰੇ ਸੈਕਟਰੀਆਂ ਨੇ ਟੈਲੀਫੋਨ ਬੰਦ ਕੀਤੇ ਬੀਡੀਪੀਓਜ਼ ਦੇ ਟੈਲੀਫੋਨ ਬੰਦ ਕੀਤੇ ਫਿਰ ਅਸੀਂ ਇਹ ਗੱਲ ਕਹੀ ਕਿ ਵੇਖੋ ਜੀ ਇਹਦੇ ਵਿੱਚ ਸਨਿਚਰ ਐਡ ਦੀ ਵੀ ਛੁੱਟੀ ਆ ਜਾਣੀ ਤੇ ਤੁਸੀਂ ਇਹ ਦੱਸੋ ਜੇ ਕਿਸੇ ਨੇ ਆਪਣਾ ਐਫੀਡੇਵਿਟ ਜਾਂ ਕਿਸੇ ਨੇ ਕਿਸੇ ਨੂੰ ਕਿਹਾ ਜਾਂਦਾ ਕਿ ਤੁਸੀਂ ਐ ਐਸਸੀ ਦਾ ਸਰਟੀਫਿਕੇਟ ਲੈ ਕੇ ਆਓ ਇੱਕ ਇਹ ਮੈਂ ਦੱਸਣਾ ਚਾਹੁੰਦਾ ਅੱਜ ਇਲੈਕਸ਼ਨ ਕਮਿਸ਼ਨ ਸਾਹਿਬ ਨੇ ਯਕੀਨ ਦਵਾਇਆ ਕਿ ਜਿਹੜਾ ਆਲਰੇਡੀ ਸ਼ੈਡਿਊਲ ਕਾਸਟ ਹੈ ਸਾਡਾ ਭਰਾ ਤੇ ਉਹਦੇ ਕੋਲ ਆਲਰੇਡੀ ਪੁਰਾਣਾ ਸਰਟੀਫਿਕੇਟ ਹੈ ਉਹੀ ਹੁਣ ਮੰਨਿਆ ਜਾਏਗਾ ਹਰ ਇਲੈਕਸ਼ਨ 'ਚ ਨਵਾਂ ਸਰਟੀਫਿਕੇਟ ਲਿਆਂਦੀ BC ਦੀ SC ਦੀ ਕੋਈ ਲੋੜ ਨਹੀਂ ਪੈਗੀ ਜਦੋਂ ਗਿਣਤੀ ਹੁੰਦੀ ਉਦੋਂ ਕੈਮਰੇ ਲੱਗ ਜਾਂਦੇ ਜੇ ਸਾਡੇ ਕਿਸੇ ਬੰਦੇ ਨੂੰ ਐਪਰੀਹੈਂਸ਼ਨ ਮੈਂ ਸਮੁੱਚੇ ਪੰਜਾਬ ਦੀ ਗੱਲ ਕਰ ਰਿਹਾ ਕਿਸੇ ਪਾਰਟੀ ਦੇ ਕਿਸੇ ਸਾਥੀ ਨੂੰ ਐਪਰੀਹੈਂਸ਼ਨ ਕੀ ਗਿਣਤੀ ਦੇ ਵਿੱਚ ਕੋਹਨੀ ਕੀ ਹੁੰਦਾ ਡਰ ਕੋਈ ਗਲਤ ਉਥੇ ਅਨਾਉਂਸਮੈਂਟ ਕਰਾਉਣ ਦਾ ਡਰ ਹੈ ਤੁਸੀਂ ਆਪਣਾ ਅਸੀਂ ਇਹਨਾਂ ਨੂੰ ਬੇਤੀ ਕੀਤੀ ਅਸੀਂ ਖਰਚਾ ਭਰਨ ਨੂੰ ਵੀ ਤਿਆਰ ਅਸੀਂ ਆਪਣੇ ਕੈਮਰੇ ਲਵਾ ਦਿੰਨੇ ਆ ਗਿਣਤੀ ਅੰਡਰ ਕੈਮਰਾਜ਼ ਕੀਤੀ ਅਕੋਰਡਿੰਗ ਟੂ ਲਾਜ਼ ਇਸ ਗੱਲ ਤੇ ਇਹਨਾਂ ਕਿਹਾ ਅਸੀਂ ਵਿਚਾਰ ਕਰ ਲੈਨੇ ਐਂਡ ਇਸ ਗੱਲ ਤੇ ਕਾਫੀ ਹੱਦ ਤੱਕ ਇਹ ਸਹਿਮਤ ਸਨ ਕਿ ਜਦੋਂ ਕਾਨੂੰਨ ਸਾਡੀ ਅਸੈਂਬਲੀ ਇਲੈਕਸ਼ਨਾਂ ਤੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਗਿਣਤੀ ਵੇਲੇ ਕੈਮਰੇ ਲੱਗ ਸਕਦੇ ਤੇ ਇੱਥੇ ਵੀ ਲੱਗਣਾ ਚਾਹੀਦਾ ਸੋ ਇਹ ਸਾਰੀਆਂ ਗੱਲਾਂ ਅੱਜ ਅਸੀਂ ਇਹਨਾਂ ਦੇ ਨੋਟਿਸ ਲਿਆਇਆ ਕਿ ਅੱਜ ਇਹ ਪਿਛਲੇ 2 ਦਿਨ ਤਾਂ ਮੈਂ ਸੂਚੇ ਪੰਜਾਬ ਦੀ ਤੁਹਾਨੂੰ ਤਸਵੀਰ ਆ ਕਿ ਕਿਸੇ ਨੂੰ ਕੋਈ ਲਿਸਟ ਨਹੀਂ ਦਿੱਤੀ ਜਾਂਦੀ ਬੀਡੀਪੀਓਜ਼ ਦਫਤਰਾ ਚ ਨਹੀਂ ਨੇ ਸੈਕਟਰੀਆਂ ਨੇ ਆਪਣੇ ਟੈਲੀਫੋਨ 'ਤੇ ਗੱਲ ਕਰਦੇ ਨੇ ਐਸਟੀਐਮ ਅੱਛਾ ਐਸਟੀਐਮ ਤੇ ਡੀਸੀਜ਼ ਲਾਸਟ ਮੋਮ ਰਿਲਾਈਬਲ ਅਫਸਰ ਧਾਲਦੇ ਨੇ ਕਿਉਂਕਿ ਜੇ ਵੋਟ ਅੱਛਾ ਇੱਕ ਹੋਰ ਮੈਂ ਗੱਲ ਕਹਿਣੀ ਸੀ ਕਿ ਪਹਿਲੀ ਤਰੀਕ ਤੱਕ ਜਿਹਦੀ ਵੋਟ ਹੈ ਨਹੀਂ ਉਹ ਵੋਟ ਵੀ ਬਣਵਾ ਸਕਦਾ ਐ ਐਸਡੀਐਮ ਆਫਿਸ ਚ ਤਿੰਨ ਦਿਨ ਦਾ ਟਾਈਮ ਐ ਤੁਹਾਡੀ ਨੋਮੀਨੇਸ਼ਨ ਦੀ ਅਖੀਲੀ ਤਾਰੀਖ 4 ਤਰੀਕ ਨੂੰ ਉਸ ਤੋਂ 3 ਦਿਨ ਪਹਿਲੇ ਤੱਕ ਤੁਸੀਂ ਆਪਣੀ ਵੋਟ ਐਸਡੀਐਮ ਆਫਿਸ ਚ ਬਣਾ ਸਕਦੇ ਹੋ ਜੇ ਨਾ ਬਣੇ ਤੁਸੀਂ ਸਿੱਧਾ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖ ਸਕਦੇ ਸੋ ਇਹਨਾਂ ਨੇ ਵੇਖੋ ਫਲੋਰ ਆਫ ਦਿ ਹਾਊਸ ਤੇ ਭਗਵੰਤ ਮਾਨ ਨੇ ਸਾਡੇ ਇੱਕ ਬਹੁਤ ਹੀ ਆਨਰੇਬਲ ਮੈਂਬਰ ਨੇ ਪੁੱਛਿਆ ਸੀ ਕਿ ਜੀਪਲਸਰ ਸਾਹਿਬ ਪੰਚਾਇਤ ਦੀਆਂ ਇਲੈਕਸ਼ਨਾਂ ਕਰਾਉਣ ਲੱਗੇ ਹੋ ਕੀ ਅਸੀਂ ਆਸ ਉਮੀਦ ਰੱਖੀਏ ਕਿ ਫੇਰ ਹੋਣਗੀਆਂ ਸਾਰਿਆਂ ਨੂੰ ਜਮਹੂਰੀ ਹੱਕ ਦਿੱਤਾ ਜਾਏਗਾ ਉਹਨਾਂ ਨੇ ਇਹ ਗੱਲ ਅਸ਼ੋਰੈਂਸ ਦਿੱਤੀ ਸੀ ਕਿ ਬਿਲਕੁਲ ਈਅਰ ਫੇਰ ਹੋਣਗੀਆਂ ਤੁਸੀਂ ਵੇਖੋ ਇਲੈਕਸ਼ਨਾਂ ਅਨਾਉਂਸ ਸੀ ਇਹ ਇਲੈਕਸ਼ਨਾਂ ਅਨਾਉਂਸਮੈਂਟ ਤੋਂ ਪਹਿਲੇ ਇਹਨਾਂ ਨੇ ਵੱਡੇ ਪੱਧਰ ਤੇ ਐਸਟੀਐਮ ਬਦਲ ਲਏ ਡੀਸੀ ਬਦਲ ਲਏ ਤੇ ਡੀਸੀਆਂ ਦੇ ਜ਼ਰੀਏ ਜਿਹੜੀ ਪੁਰਾਣੀ ਰੈਜ਼ਰਵੇਸ਼ਨ ਸੀ ਜਿਹੜਾ ਰੋਸਟਰ ਬਣਿਆ ਸੀ ਪੁਰਾਣਾ ਹੁਣ ਬਹੁਤ ਸਾਰੇ ਇਹੋ ਜਿਹੇ ਪਿੰਡ ਨੇ ਜਿਹੜੇ ਤਿੰਨ ਤਿੰਨ ਚਾਰ ਚਾਰ ਵਾਰ ਕਿਸੇ ਕੈਟਾਗਰੀ 'ਚ ਰਿਜ਼ਰਵਡ ਹੋ ਉਹ ਇਸ ਟਾਈਮ ਪੁੱਲੀ ਚਾਹੀਦੀ ਸੀ ਰਿਜ਼ਰਵੇਸ਼ਨ ਉਹ ਡੀਸੀਆਂ ਕੋ लास्ट ਮੂਵ ਤੇ ਗਲਤ ਕੰਮ ਕਰਵਾਇਆ ਗਿਆ ਮੈਂ ਆਪਣੀ ਪਾਰਟੀ ਇੰਡੀਆ نیشنل ਕਾਂਗਰਸ ਵੱਲੋਂ ਸੁਭੇ ਅਫਸਰ ਸਹਿਬਾਨੂਏ ਬੇਇਤੀ ਕਰੂੰਗਾ ਡੀਸੀਆਂ ਤੋਂ ਲੈ ਕੇ ਥੱਲੇ ਤੱਕ ਕਿਰਪਾ ਕਰ ਕੋਈ ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਕੱਲ ਨੂੰ ਕਿਸੇ ਸਟੇਜ ਤੇ ਤੁਹਾਨੂੰ ਮੁਸ਼ਕਲ ਦੇਣ ਕਿਉਂਕਿ ਇਹ ਸਰਕਾਰ ਬਹੁਤਾ ਚਿਰ ਚੱਲਣ ਵਾਲੀ ਨਹੀਂ ਤੁਹਾਨੂੰ ਪਤਾ ਹੀ ਹੈ ਜਿਸ ਕਿਸਮ ਦੇ ਹਾਲਾਤ ਨੇ ਪੰਜਾਬ ਪਰਮਾਤਮਾ ਦੇ ਸਹਾਰੇ ਛੱਡ ਦਿੱਤਾ ਕੋਈ ਐਡਮਿਨਿਸਟ੍ਰੇਸ਼ਨ ਨਾ ਦੀ ਚੀਜ਼ ਨਹੀਂ ਮੈਂ ਸਾਰੇ ਅਫਸਰ ਸਹਿਬਾਨ ਨੂੰ ਗੁਜ਼ਾਰਿਸ਼ ਕਰਾਂਗਾ ਤੁਸੀਂ ਉਹਨਾਂ ਪੋਸਟਾਂ ਤੇ ਹੀ ਰਹਿਣਾ ਵਾਅਦਾ ਬਾ ਤੁਹਾਡੀ ਬਦਲੀ ਕੋਈ ਖੱਬੇ ਸੱਜੇ ਕਰਵਾ ਸਕਦਾ ਤਨਖਾਹ ਵੀ ਤੁਹਾਨੂੰ ਮਿਲਣੀ ਹੈ ਤੋਂ ਜਮਹੂਰੀਅਤ ਦਾ ਆਪਾਂ ਕਤਲ ਨਾ ਕਰੀਏ ਜਮਹੂਰੀਅਤ ਦਾ ਆਪਾਂ ਕਹਨ ਨਾ ਕਰੀਏ ਕਿਰਪਾ ਕਰਕੇ ਇਹਨੂੰ ਫੇਰ ਇਲੈਕਸ਼ਨ ਹੋ ਲਿਆਂਦੋ ਸਾਰੇ ਉਹਨਾਂ ਵੱਡੀ ਇਲੈਕਸ਼ਨ ਪੰਜਾਬ ਦੇ 13000 ਪਿੰਡਾਂ ਦੀ ਹੈ 70% ਦੀ 50 ਪਿੰਡਾਂ ਵਿੱਚ ਰਹਿੰਦਾ ਹੈ ਤੋਂ ਮੈਂ ਸਾਰੇ ਅਫਸਰਜ਼ ਨੂੰ ਸਪੈਸ਼ਲੀ ਜਿਹੜਾ ਪੀਡੀਪੀ ਹੋ ਤੇ ਲੋਅਰ ਸਟਾਫ ਤੇ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗਾ ਕੋਈ ਇਹੋ ਜਿਹਾ ਕੰਮ ਨਾ ਕਰਿਓ ਜਿਹਦੇ ਨਾਲ ਅੱਜ ਨਹੀਂ ਤੇ 6 ਮਹੀਨਿਆਂ ਨੂੰ 6 ਮਹੀਨਿਆਂ ਨੂੰ ਨਹੀਂ ਤੇ ਸਾਲ ਨੂੰ ਨਹੀਂ ਤੇ ਦੋ ਨੂੰ ਤੁਹਾਡੇ ਖਿਲਾਫ ਕੋਈ ਨਾ ਕੋਈ ਕਾਨੂੰਨੀ ਕਾਰਵਾਈ ਦਾ ਤੁਸੀਂ ਆਪਣੇ ਆਪ ਹੀ ਕੋਈ ਬੈਕਗ੍ਰਾਉਂਡ ਛੱਡ ਜਾਓ ਬੰਦੇ ਤੋਂ ਇੰਨਾ ਹੀ ਮੈਂ ਕਹਿਦਾ ਹੋਇਆ ਅਸੀਂ ਆਸ ਉਮੀਦ ਕਰਦੇ ਹਾਂ ਇਲੈਕਸ਼ਨ ਕਮਿਸ਼ਨਰ ਸਾਹਿਬ ਈਅਰ ਫੇਅਰ ਪੋਲ ਤੁਗਾਰ ਬਹੁਤ ਬੜੀ ਚੋਚਾ ਪ੍ਰਾਈਵੇਟ ਹਸਪਤਾਲਾਂ ਨੇ ਆਯੂਸ਼ਮਾਨ ਸਰਪ੍ਰੀਤੀ ਪੰਪ ਕਰਦੇ ਕਿ 500 ਕਰੋੜ ਰੁਪਏ ਦਾ ਬਕਾਇਆ ਪੂਰਾ ਕਰਦਾ ਤੁਸੀਂ ਵੇਖੋ ਸਾਰੇ ਵਾਰੀ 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 ਹੁਣ ਤੁਸੀਂ ਇਹ ਵੇਖੋ ਹਾਲ ਕਿ ਸੈਂਟਰ ਕੋ ਪੈਸੇ ਲੈ ਲੈਨੇ ਤੇ ਲੋਕਾਂ ਨੂੰ ਅੱਗੇ ਪੈਸੇ ਜਿਹੜੇ ਆਯੂਸ਼ਮਾਨ ਭਰਦੇ ਜਿਹੜੀਆਂ ਕੰਪਨੀਆਂ ਜਿਨ੍ਹਾਂ ਨੇ ਇਥੇ ਜਿਨ੍ਹਾਂ ਨੇ ਇੰਸ਼ੋਰੈਂਸ ਕੀਤੀ ਉਹਨਾਂ ਕੰਪਨੀਆਂਜ਼ ਨੂੰ ਉਹ ਪੈਸੇ ਨਹੀਂ ਦਿੱਤੇ ਜਾ ਰਹੇ ਉਹਦਾ ਮਤਲਬ ਉਹ ਪੈਸਾ ਕਿਤੇ ਹੋਰ ਇਸਤੇਮਾਲ ਕੀਤਾ ਜਾ ਰਿਹਾ ਇਸ ਤੋਂ ਵੱਡੀ ਡਰੈਸਿੰਗ ਡਾਊਨ ਕੀ ਦੇ ਸਕਦੀ ਗਾ ਹਰ ਤੁਸੀਂ ਅੱਜ ਆਨਰੇਬਲ ਹਾਈ ਕੋਰਟ ਚਲੇ ਜਾਓ ਸੁਪਰੀਮ ਕੋਰਟ ਚਲੇ ਜਾਓ ਪਰसों ਚੌਥੀ ਸੁਪਰੀਮ ਕੋਰਟ ਨੇ ਫੇਰ ਇਹਨਾਂ ਨੂੰ ਟਕਾ ਕੇ ਇਹਨਾਂ ਦਾ ਇਹਨਾਂ ਨੂੰ ਵਕਿਆ ਇਹਦੀ ਹੈ ਐਨ ਪੰਜਾਬ ਗਵਰਨਮੈਂਟ ਹੈ ਸ਼ੋਨ ਇਨ ਬੈਕ ਲੈ ਬੈਡ ਲਾਈਕ ਸੋ ਇਹ ਹੈ ਕਿ ਇਸ ਆਧਾਰਨ ਕਰਨ ਦੀ ਲੋੜ ਮੈਂ ਚਾਹਾਂਗਾ ਕਿ ਗਰੀਬ ਲੋਕਾਂ ਦੇ ਜਿਹੜੇ ਕਾਰਡਸ ਨੇ ਇਹ ਇਮੀਡੀਏਟਲੀ ਰੀਨਿਊ ਕਰਕੇ ਤੇ ਪ੍ਰਾਈਵੇਟ ਹਸਪੀਟਲ ਚਲਾਏ ਇਹ ਜਾਗਰਤਾ ਸਤੀਫੇ ਦਾ ਅਸਤੀਫੇ ਦੇਖਦੇ ਸਾਬੀ ਸਾਬੀ ਕਾਂਗਰਸ ਕੋਈ ਨਹੀਂ ਵੇਖੋ ਮੇਰੀ ਇੱਕ ਗੱਲ ਚੰਗੀ ਤਰ੍ਹਾਂ ਸੁਣ ਲਓ ਪਹਿਲੀ ਗੱਲ ਤੇ ਉਹ ਸਤੀਫੇ ਦਾ ਪਤਾ ਪਤਾ ਨਹੀਂ ਸਾਡਾ ਅਸਤੀਫੇ ਵਰਗਾ ਕੰਮ ਹੀ ਹੈ ਕਿਉਂਕਿ ਜਿਸ ਅਸਤੀਵਾਸਮੀ ਦੀ ਪੂਰੀ ਨਹੀਂ ਹੋਈ ਇਹਨਾਂ ਦੀ ਜਗ੍ਹਾ ਜਿਹੜੀ ਉਹ ਰਵਨੀਤ ਬਿੱਟੂ ਲੈ ਗਿਆ ਇਹ ਲੱਭ ਰਹੀ ਸੀ ਕਿ ਮੈਨੂੰ ਇਹ ਰਾਜ ਸਭਾ ਦੇਣਗੇ ਤੇ ਉਸ ਤੋਂ ਬਾਅਦ ਮੰਤਰੀ ਬਣਾ ਦੇ ਪਹਿਲੇ ਵਾਦਾ ਜੋ ਮੈਨੂੰ ਪਤਾ ਲੱਗਾ ਸੀ ਲਾਰਾ ਲੱਪਾ ਇਹਨਾਂ ਨੂੰ ਹੀ ਫਿਰ ਭਾਜਪਾ ਨੂੰ ਉਹਨਾਂ ਨੇ ਅਸੈਸਮੈਂਟ ਲਾ ਲਈ ਕਿ ਸਾਨੂੰ ਕਿਸੇ ਦਸਤਾਰ ਵਾਲੇ ਮਖੋਟੇ ਦੀ ਲੋੜ ਇਹਦੀ ਲੋੜ ਇਹਦੇ ਸਿਰ ਤੇ ਦਸਤਾਰ ਨਹੀਂ ਸੀ ਬੱਜੀ ਤਾਂ ਇਸ ਗੱਲ ਕਾਰਨ ਉਹਨਾਂ ਨੇ ਰਵਨੀਤ ਬਿੱਟੂ ਖੜਾ ਕਰ ਲਿਆ ਤਾਂ ਹੁਣ ਤਾਂ ਬਿਲਕੁਲ ਹੀ ਇਹ ਸਿਆਸੀ ਤੌਰ ਤੇ ਬਦਲੋ ਕਾਂਗਰਸ ਨੇ ਤੁਹਾਨੂੰ ਪਹਿਲੀ ਦੱਸਿਆ ਕਾਂਗਰਸ ਜੋ ਜੋ ਇਹਨਾਂ ਨੇ ਪਾਰਟੀ ਹਾਈ ਕਮਾਂਡ ਦੇ ਖਿਲਾਫ ਟਿੱਪਣੀਆਂ ਕੀਤੀਆਂ ਨੇ ਤੇ ਜੋ ਸਾਡੀ ਪਾਰਟੀ ਦੀ ਪੇਟੇ ਛੁਰਾ ਇਹਨਾਂ ਨੇ ਖੀਲੇ ਮਹੀਨਿਆਂ ਵਿੱਚ ਮਾਰਿਆ ਜਿਸ ਕਰਕੇ 78 ਤੋਂ 18 ਤੇ ਆਏ ਉਹਦੇ ਵਿੱਚ ਹੁਣ ਕਾਂਗਰਸ ਵਿੱਚ ਜਗ੍ਹਾ ਕੋਈ ਨਹੀਂ ਕਿਤੇ ਹੋਰ ਇਹਦੇ ਜਾਣ ਦਾ ਪ੍ਰੋਗਰਾਮ ਹੋਇਆ ਸਕੇ ਕੁਝ ਨਹੀਂ ਸਕੇ ਕਿ ਸਿਕਿਉਰਟੀ ਕਿਹੜੀ ਕਿਹੜੀ ਕਿੱਧਰ ਵੀ ਕੀਤਾ ਜਾ ਰਿਹਾ ਤੇ ਕਿੱਥੇ ਜਾ ਰਹੇ ਸਿਕਿਉਰਟੀ ਰੱਖੀ ਹੈ ਉਹਦਾ ਪੇਟ ਕਿੱਥੇ ਜਾ ਰਿਹਾ ਆਪਾਂ ਤਾਂ ਮੰਨਦੇ ਹਾਂ ਕਿ ਜੇ ਬੋਲਦੇ ਸੀ ਦੇਖੋ singers ਦੀ ਸਿਕਿਉਰਿਟੀ ਉਹਦੇ ਕੋ ਪੈਸੇ ਲੈਣੇ ਜਾਂ ਨਾਲ ਲੈਣੇ ਉਹ ਤੇ ਗੰਭੀਰ ਤੱਕ ਕਰਨਾ ਹੈ ਮਿਨਿਸਟਰੀ ਆਫ ਹੋਮ ਅਫੇਅਰਸ ਵੀ ਕੇ ਇਹਦੇ ਬਟ ਮੈਂ ਸਮਝਦਾ ਜੇ ਸਟੇਜ ਆਰਟਿਸਟ ਤੇ ਇਹ ਕਾਨੂੰਨ ਬਣਾ ਨਹੀਂ ਰਿਹਾ ਇਹ ਆਲਰੇਡੀ ਇਹਨਾਂ ਨੇ ਕੋਈ ਕਾਨੂੰਨ ਬਣਾਇਆ ਜਾਂ ਕਾਨੂੰਨ ਬਣਾਇਆ ਜਾਂ ਰੂਲਸ ਐ ਰੈਗੂਲੇਸ਼ਨ ਤੇ 1100 ਬੰਦਾ ਤੇ ਇਹ ਵੀ ਸਟੇਜ ਆਰਟਿਸਟ ਹੀ ਹੈ ਭਗਵੰਤਬਾ 11 ਸੇ ਇਹਦੇ ਕੋਲ ਇਹ ਤਾਂ ਵੀ ਕੋਈ ਨਾ ਕੋਈ ਜੇ ਜੇ ਇਹ ਪੈਸੇ ਜਿਹੜੇ ਨੇ ਉਹ ਦੇਖੋ ਗਿੱਪੀ ਘਰੇਵਾਲ ਕੋ ਲੈ ਜਾ ਸਕਦੇ ਨੇ ਜਾਂ ਉਹ ਦੂਸਰੇ ਮਾਨ ਕੋ ਲੈ ਜਾ ਸਕਦੇ ਸਾਡੇ ਸਿੰਗਰ ਕੋ ਬੱਬੂ ਮਾਨ ਕੋ ਜਾਂ ਏਪੀ ਟਿੱਲੋਂ ਕੋ ਲੈ ਜਾ ਸਕਦੇ ਨੇ ਤਾਂ ਫਿਰ ਇਹਨੂੰ ਵੀ ਲੈਣੇ ਚਾਹੀਦੇ ਇਹ ਵੀ ਹੈ ਚਲੋ ਭਾਵੇਂ ਬਿਮਾਰੀ ਹੈ ਉਹ ਕਾ ਗੱਲ ਇਹ ਹੈ ਕਿ ਇਹਦੇ ਕੋ ਵੀ ਪੈਸੇ ਲੈਣ ਹਾਂ ਉਹ ਇਸ ਗੱਲ ਕਰ ਰਹੇ ਮੈਂ ਸਮਝਣਾ ਕਿ ਇਹ ਵੀ ਸਟੇਜ ਆਰਟਿਸਟ ਹੀ ਹੈ ਇਹ ਤਾਂ ਵੀ ਹੋਰ ਤਾਂ ਕੋਈ ਕੋਈ ਹੈ ਉਹ ਜਿਹੜਾ ਕੋਟਾ ਦੇ ਅਧਿਕਾਰੀਆਂ ਨੂੰ ਕੋਠੀ ਖਾਲੀ ਕਰਨਾਂ ਨੂੰ ਤੇ ਚਾਰੀ ਕਰਤਾ ਜਿਹੜੇ ਜਿੰਨੇ ਸੀ ਪਰ ਚੱਲ ਉਹਨਾਂ ਕੋ ਤੇ ਖਾਲੀ ਕਰਾ ਲੈਣ ਉਹਨਾਂ ਕੋ ਤੇ ਇੱਕ ਇੱਕ ਸੀ ਇਹਦੇ ਕੋ ਪੰਜ ਨੇ ਕਦੋਂ ਕਰੇਗਾ ਕਹਿੰਦੇ ਇਹਨੂੰ ਪੁੱਛੋ ਨਾ ਉਹਨਾਂ ਕੋ ਤੇ ਹੈ ਵੀ ਚਾਰਾ ਕੋ ਇੱਕ ਇੱਕ ਸੀ ਜਿੰਨੇ ਮਾਜਰੇ ਅਸੀਂ ਮਾਜਰੇ ਦੇ ਇਹਨਾਂ ਦੇ ਹੈ ਬੜੇ ਰਿਸ਼ਤੇਦਾਰ ਉਹ ਸਾਰੇ ਇਹਦੀਆਂ ਕੋਠੀਆਂ 'ਚ ਆ ਸਕਦੇ ਕੰਮ ਤੇ ਸਾਰੇ ਮਾਜਰੇ ਦੇ ਵਾਸੀ ਕਰ ਰਹੇ ਸੀ ਅੱਜ ਤੇ ਬੜਾ ਕੋਈ ਨਿਕਲ ਲਾ ਅਜੇ ਬੜਾ ਕੋਈ ਨਿਕਲਣਾ 2-4 ਦਿਨ ਹੀ ਖਲੋ ਜੋ ਮਾਜਰਿਆਂ ਦੇ ਕਾਰਨਾ ਮੈਨੇ ਉਹ ਕਰਦੇ ਤੇ ਇਹਦੇ ਕਹਿੰਦੇ ਸੀ ਜੋ ਕੁਝ ਬਾਹਰਲੇ ਮੁਲਕਾਂ ਜਾ ਰਿਹਾ ਸੀ ਉਹ ਇਹਦੇ ਵਾਸਤੇ ਕੰਮ ਕਰਦੇ ਸੀ ਉਹਨਾਂ ਦੀਆਂ ਕੋਠੀਆਂ ਖਾਲੀ ਕਰਾ ਲੀਆਂ ਆਪਣੀਆਂ ਜੇ ਰੱਖੀਆਂ ਨੇ ਮੈਂ ਤੇ ਉਹਨਾਂ ਮਾਜਰਿਆਂ ਨੂੰ ਕਹੂੰ ਤੁਹਾਡੀ ਕੋਠੀ ਖਾਲੀ ਕਰਾਉਂਦਾ ਜਿਹੜੀ ਇਹਦੀਆਂ ਪੰਜ ਨੇ ਉਹਨਾਂ ਚਾਚ ਕੰਮ ਤੇ ਤੁਹਾਡੀਆਂ ਰਿਸ਼ਤੇਦਾਰੀਆਂ ਇਹਦੇ ਨਾਲ ਸਾਰਾ ਕੰਮ ਜੋ ਪੰਜਾਬ 'ਚ ਹੋ ਰਿਹਾ ਸੀ ਉਹ ਇਹਦੇ ਪਿਛੇ ਕੀਤਾ ਜਾ ਰਿਹਾ ਹਾਂਜੀ ਕੋ ਪਤਾ ਸਾਨੂੰ ਲੱਗਾ ਹੀਏ ਕੋਈ ਨਾ ਕੋਈ ਨਵਾਂ ਮਾਜਰਾ ਚੱਲੇਗਾ ਉਹ ਜਦੋਂ ਚੱਲੇਗਾ ਫਿਰ ਦੋ ਦਿਨਾਂ ਬਾਅਦ ਗੱਲ ਕਰਾਂਗੇ